ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਸਿੱਖਾਂ ਦੇ ਪਵਿੱਤਰ ਸਥਾਨ ਹੇਮਕੁੰਟ ਸਾਹਿਬ ਬਾਰੇ। ਇਹੋ ਜਿਹੀ ਜਾਣਕਾਰੀ ਜਿਸ ਬਾਰੇ ਤੁਸੀਂ ਪਹਿਲਾਂ ਨਹੀਂ ਸੁਣਿਆ ਹੋਊਗਾ। ਹੇਮਕੁੰਟ ਸਾਹਿਬ ਕਿਵੇਂ ਹੋਂਦ ਵਿੱਚ ਆਇਆ, ਕਿਸ ਨੇ ਇਸ ਨੂੰ ਲੱਭਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿੱਥੇ ਇਸ ਦੀ ਚਰਚਾ ਕੀਤੀ ਹੈ। ਤਾਂ ਇਸ ਕਰਕੇ ਵੀਡੀਓ ਨੂੰ ਬਿਲਕੁਲ ਐਂਡ ਤੱਕ ਦੇਖਣਾ ਹੈ ਜੀ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਹੈ, ਕਿਉਂਕਿ ਇਸ ਵੀਡੀਓ ਨੂੰ ਜਿੰਨਾ ਤੁਸੀਂ ਸ਼ੇਅਰ ਕਰੋਗੇ ਓਨਾ ਹੀ sikh dharam ਬਾਰੇ ਬੱਚਿਆਂ, ਨੌਜਵਾਨਾਂ ਤੇ ਬਜ਼ੁਰਗਾਂ ਨੂੰ ਜਾਣਕਾਰੀ ਮਿਲੂਗੀ। ਅਜੋਕੇ ਸਮੇਂ ਵਿੱਚ ਹੇਮਕੁੰਟ ਸਾਹਿਬ ਚਮੋਲੀ ਜ਼ਿਲ੍ਹਾ ਉੱਤਰਾਖੰਡ ਭਾਰਤ ਵਿੱਚ ਸਥਿਤ ਹੈ। ਹੇਮਕੁੰਟ ਇੱਕ ਸੰਸਕ੍ਰਿਤ ਨਾਂ ਹੈ ਜਿਸ ਵਿੱਚ ਹਿਮ ਦਾ ਅਰਥ ਹੈ ਬਰਫ਼ ਅਤੇ ਕੁੰਡ ਦਾ ਅਰਥ ਹੈ ਕਟੋਰਾ। ਇਹ ਉਹ ਥਾਂ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੂਰਬਲੇ ਜਨਮ ਵਿੱਚ ਭਗਤੀ ਕੀਤੀ ਸੀ। ਅੱਜ ਜੋ ਆਪਾਂ ਹੇਮਕੁੰਟ ਸਾਹਿਬ ਦੀ ਬਿਲਡਿੰਗ ਦੇਖਦੇ ਹਾਂ, ਪਹਿਲਾਂ ਇੱਥੇ ਸਿਰਫ ਦਸ ਬਾਏ ਦਸ ਦਾ ਇੱਕ ਕਮਰਾ ਸੀ। ਹੁਣ ਆਪਾਂ ਜ਼ਿਕਰ ਕਰਾਂਗੇ ਕਿ ਹੇਮਕੁੰਟ ਸਾਹਿਬ ਨੂੰ ਲੱਭਿਆ ਕਿਵੇਂ ਗਿਆ ਤੇ ਇਸ ਦੀ ਬਿਲਡਿੰਗ ਕਿਵੇਂ ਤਿਆਰ ਕੀਤੀ ਗਈ। ਇਸ ਦੀ ਸ਼ੁਰੂਆਤ ਅਠਾਰਾਂ ਸੌ ਚੁਰਾਸੀ ਵਿੱਚ ਹੁੰਦੀ ਹੈ, ਜਦੋਂ ਇੱਕ ਸੰਤ ਜਿਨ੍ਹਾਂ ਦਾ ਨਾਮ ਤਾਰਾ ਸਿੰਘ ਨਰੋਤਮ ਸੀ, ਜੋ ਇਤਿਹਾਸਕਾਰ ਵੀ ਸਨ, ਉਹਨਾਂ ਨੂੰ ਪਟਿਆਲਾ ਰਿਆਸਤ ਵੱਲੋਂ ਸਾਰੇ ਗੁਰੂ ਸਾਹਿਬਾਨਾਂ ਦੇ ਪਵਿੱਤਰ ਸਥਾਨਾਂ ਦੀ ਜਾਣਕਾਰੀ ਇਕੱਠੀ ਕਰਨ ਦਾ ਕੰਮ ਸੌਂਪਿਆ ਗਿਆ। ਉਹਨਾਂ ਨੇ ਆਪਣੀ ਇੱਕ ਕਿਤਾਬ ਲਿਖੀ ਤੀਰਥ ਸੰਗ੍ਰਹਿ, ਜਿਸ ਵਿੱਚ ਉਹਨਾਂ ਨੇ ਸਾਰੇ ਗੁਰੂ ਸਾਹਿਬਾਨਾਂ ਤੋਂ ਰਿਲੇਟਡ ਧਾਰਮਿਕ ਸਥਾਨਾਂ ਦਾ ਜ਼ਿਕਰ ਕੀਤਾ। ਇੱਥੇ ਹੀ ਉਹਨਾਂ ਨੇ ਹੇਮਕੁੰਟ ਸਾਹਿਬ ਦਾ ਵੀ ਜ਼ਿਕਰ ਕੀਤਾ ਹੈ। ਇਸ ਸਥਾਨ ਨੂੰ ਲੱਭਦੇ ਲੱਭਦੇ ਉਹ ਜੋਸ਼ੀ ਮਠ ਤੋਂ ਪੰਡੁਕੇਸ਼ਵਰ ਪਹੁੰਚੇ। ਉਹਨਾਂ ਨੂੰ ਪਤਾ ਲੱਗਾ ਕਿ ਪਹਾੜਾਂ ਦੇ ਉੱਪਰ ਵਾਲੇ ਪਾਸੇ ਇੱਕ ਝੀਲ ਹੈ ਜਿਸ ਨੂੰ ਲੋਕ ਬਹੁਤ ਜ਼ਿਆਦਾ ਪਵਿੱਤਰ ਮੰਨਦੇ ਹਨ ਅਤੇ ਇਸ ਝੀਲ ਨੂੰ ਲੋਕਪਾਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪੰਡੁਕੇਸ਼ਵਰ ਤੋਂ ਕੁਝ ਲੋਕ ਉੱਥੇ ਇਸ਼ਨਾਨ ਕਰਨ ਜਾਣ ਵਾਲੇ ਸੀ ਤਾਂ ਤਾਰਾ ਸਿੰਘ ਜੀ ਵੀ ਉਹਨਾਂ ਨਾਲ ਹੀ ਹੇਮਕੁੰਟ ਸਾਹਿਬ ਵਾਲੀ ਜਗ੍ਹਾ ਤੇ ਪਹੁੰਚ ਗਏ। ਉੱਥੇ ਉਹਨਾਂ ਨੇ ਇਸ਼ਨਾਨ ਕੀਤਾ ਤੇ ਆਪਣੇ ਚਾਰੇ ਪਾਸੇ ਦੇਖਿਆ ਕਿ ਸੰਤ ਵੱਡੀਆਂ ਪਹਾੜੀਆਂ ਹਨ, ਯਾਨੀ ਕਿ ਸੱਤ ਵੱਡੀਆਂ ਪਹਾੜੀਆਂ ਹਨ। ਇਹ ਦੇਖ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਲਿਖੀ ਹੋਈ ਗੱਲ ਯਾਦ ਆ ਜਾਂਦੀ ਹੈ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਰੰਗ ਸੋਭਿਤ ਹੈ ਤਹਾਂ। ਉਹਨਾਂ ਨੂੰ ਇੱਥੇ ਇਹ ਗੱਲ ਪੂਰੀ ਤਰ੍ਹਾਂ ਪ੍ਰਤੀਤ ਹੁੰਦੀ ਵਿਖਦੀ ਹੈ ਤੇ ਮਨ ਵਿੱਚ ਪੂਰੀ ਤਰ੍ਹਾਂ ਵਿਸ਼ਵਾਸ ਹੋ ਗਿਆ ਕਿ ਇਹ ਕਲਗੀਧਰ ਜੀ ਜੀ ਦੀ ਹੀ ਜਗ੍ਹਾ ਹੈ। ਅਤੇ ਭਾਈ ਤਾਰਾ ਸਿੰਘ ਜੀ ਨੇ ਆਪਣੀ ਪੁਸਤਕ ਵਿੱਚ ਇਹਨਾਂ ਸਭ ਗੱਲਾਂ ਦਾ ਜ਼ਿਕਰ ਵੀ ਕੀਤਾ। ਅਠਾਰਾਂ ਸੌ ਚੁਰਾਸੀ ਤੋਂ ਬਾਅਦ ਪੈਂਤੀ ਤੋਂ ਲੈ ਕੇ ਚਾਲੀ ਸਾਲ ਇਸ ਗੱਲ ਤੇ ਕਿਸੇ ਨੇ ਵੀ ਗੌਰ ਨਹੀਂ ਕੀਤਾ। ਬਸ ਇੱਕ ਭਾਈ ਵੀਰ ਸਿੰਘ ਜੀ ਸੀ ਜਿਨ੍ਹਾਂ ਨੇ ਸ਼੍ਰੀ ਕਲਗੀਧਰ ਚਮਤਕਾਰ ਦੀ ਰਚਨਾ ਕੀਤੀ, ਜਿਸ ਵਿੱਚ ਉਹਨਾਂ ਨੇ ਚਾਰ ਅਲੱਗ-ਅਲੱਗ ਥਾਵਾਂ ਜੋ ਹੇਮਕੁੰਟ ਸਾਹਿਬ ਦੇ ਵਰਗੀਆਂ ਹੀ ਪ੍ਰਤੀਤ ਹੁੰਦੀਆਂ ਸੀ, ਜੋ ਸੱਤ ਜੋ ਸੱਤ ਪਰਬਤ ਵਾਲੀ ਗੱਲ ਨਾਲ ਮੇਲ ਖਾਂਦੀਆਂ ਸੀ, ਦਾ ਜ਼ਿਕਰ ਕੀਤਾ।
ਜਿਨ੍ਹਾਂ ਵਿੱਚੋਂ ਇੱਕ ਸੀ ਨਾਸਿਕ ਦੇ ਕੋਲ, ਦੂਜੀ ਪਟਨਾ ਸਾਹਿਬ ਕੋਲ ਤੇ ਇੱਕ ਸੀ ਕੈਲਾਸ਼ ਪਰਬਤ ਦੇ ਕੋਲ ਤੇ ਚੌਥੀ ਸੀ ਜਿਹੜੀ ਜਗ੍ਹਾ ਨੂੰ ਭਾਈ ਤਾਰਾ ਸਿੰਘ ਨਰੋਤਮ ਜੀ ਨੇ ਲੱਭਿਆ ਸੀਗਾ। ਹੁਣ ਇਸ ਤੋਂ ਬਾਅਦ ਭਾਈ ਵੀਰ ਸਿੰਘ ਜੀ ਨੇ ਵੀ ਪੱਕਾ ਲਿਖ ਦਿੱਤਾ ਕਿ ਜਿਹੜੀ ਜਗ੍ਹਾ ਭਾਈ ਤਾਰਾ ਸਿੰਘ ਜੀ ਨੇ ਲੱਭੀ ਹੈ, ਉਹੀ ਹੇਮਕੁੰਟ ਸਾਹਿਬ ਦੀ ਪੱਕੀ ਜਗ੍ਹਾ ਹੈ। ਹੁਣ ਇਸ ਤੋਂ ਬਾਅਦ ਅਸਲ ਕਹਾਣੀ ਸ਼ੁਰੂ ਹੁੰਦੀ ਹੈ, ਜਦੋਂ ਕਲਗੀਧਰ ਚਮਤਕਾਰ ਛਪਿਆ। ਸਰਦਾਰ ਸੋਹਣ ਸਿੰਘ ਇੰਡੀਅਨ ਮਿਲਟਰੀ ਦੇ ਵਿੱਚੋਂ ਗ੍ਰੰਥੀ ਰਿਟਾਇਰ ਹੋਏ ਸੀ, ਉਹਨਾਂ ਨੇ ਕਲਗੀਧਰ ਚਮਤਕਾਰ ਨੂੰ ਚੰਗੀ ਤਰ੍ਹਾਂ ਪੜ੍ਹਿਆ। ਉਸ ਤੋਂ ਬਾਅਦ ਉਹ ਹੇਮਕੁੰਟ ਸਾਹਿਬ ਦਾ ਸਥਾਨ ਲੱਭਣ ਲਈ ਤੁਰ ਪਏ। ਫਿਰ ਉਹ ਉੱਨੀ ਸੌ ਤੇਤੀ ਵਿੱਚ ਹੀ ਹੇਮਕੁੰਟ ਸਾਹਿਬ ਨੂੰ ਲੱਭਣ ਲਈ ਆਏ, ਲੇਕਿਨ ਉਹ ਅਸਫਲ ਰਹੇ, ਯਾਨੀ ਕਿ ਉਹਨਾਂ ਨੂੰ ਅਸਥਾਨ ਨਹੀਂ ਲੱਭਿਆ ਅਤੇ ਜ਼ਿਆਦਾ ਠੰਡ ਹੋਣ ਕਰਕੇ ਉਹਨਾਂ ਨੂੰ ਆਪਣੇ ਘਰ ਵਾਪਸ ਜਾਣਾ ਪਿਆ। ਪਰ ਉਹਨਾਂ ਨੇ ਆਪਣੇ ਪ੍ਰਯਾਸ ਨਹੀਂ ਜਾਰੀ ਰੱਖੇ ਅਤੇ ਉੱਨੀ ਸੌ ਚੌਂਤੀ ਵਿੱਚ ਫਿਰ ਉਹ ਉੱਥੇ ਹੀ ਵਾਪਸ ਆਉਂਦੇ ਹਨ। ਜੋਸ਼ੀ ਮਠ, ਪੰਡੁਕੇਸ਼ਵਰ ਘੁੰਮਦੇ ਹਨ ਅਤੇ ਉੱਥੋਂ ਦੇ ਲੋਕਲ ਲੋਕਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉੱਤੇ ਲੋਕਪਾਲ ਨਾਮ ਦੀ ਇੱਕ ਝੀਲ ਹੈ। ਉੱਥੋਂ ਦੇ ਲੋਕਾਂ ਦੀ ਮਦਦ ਦੇ ਨਾਲ ਹੀ ਉਹ ਨਦੀ ਨੂੰ ਕ੍ਰੋਸ ਕਰਕੇ ਉਸ ਜਗ੍ਹਾ 'ਤੇ ਪਹੁੰਚਦੇ ਹਨ ਤੇ ਭਾਈ ਸੋਹਣ ਸਿੰਘ ਜੀ ਇਸ ਜਗ੍ਹਾ 'ਤੇ ਦਰਸ਼ਨ ਕਰਕੇ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਫਿਰ ਉੱਥੋਂ ਵਾਪਸ ਮੁੜ ਆਉਂਦੇ ਹਨ। ਕਿਹਾ ਜਾਂਦਾ ਹੈ ਕਿ ਮਨਸੂਰੀ ਦੇਹਰਾਦੂਨ ਕੋਲ ਇੱਕ ਗੁਰਦੁਆਰਾ ਸਾਹਿਬ ਪਹੁੰਚ ਕੇ ਉੱਥੋਂ ਦੇ ਪ੍ਰਧਾਨ ਨੂੰ ਸਾਰੀ ਗੱਲ ਦੱਸਦੇ ਹਨ, ਪਰ ਉੱਥੋਂ ਦੇ ਪ੍ਰਧਾਨ ਨੇ ਇਸ ਗੱਲ 'ਤੇ ਵੀ ਗੌਰ ਨਹੀਂ ਕੀਤੀ, ਮਤਲਬ ਕੋਈ ਗੌਰ ਨਹੀਂ ਕੀਤਾ। ਕਿਹਾ ਜਾਂਦਾ ਹੈ ਕਿ ਅੰਮ੍ਰਿਤਸਰ ਪਹੁੰਚ ਕੇ ਉਹ ਐਸ ਜੀ ਪੀ ਸੀ ਦੇ ਕੋਲ ਵੀ ਗਏ ਸੀ, ਪਰ ਐਸ ਜੀ ਪੀ ਸੀ ਨੇ ਵੀ ਇਸ ਗੱਲ 'ਤੇ ਕੋਈ ਗੌਰ ਨਹੀਂ ਕੀਤੀ ਸੀ। ਫਿਰ ਉਹ ਭਾਈ ਵੀਰ ਸਿੰਘ ਜੀ ਕੋਲ ਜਾਂਦੇ ਹਨ, ਜਿਨ੍ਹਾਂ ਨੇ ਕਲਗੀਧਰ ਚਮਤਕਾਰ ਪੁਸਤਕ ਲਿਖੀ ਸੀ। ਉੱਥੇ ਉਹ ਦੋ ਦਿਨ ਤੱਕ ਰਹਿੰਦੇ ਹਨ ਤੇ ਇਸ ਗੱਲ 'ਤੇ ਪੱਕੀ ਤਸੱਲੀ ਹੋਣ ਤੋਂ ਬਾਅਦ ਭਾਈ ਵੀਰ ਸਿੰਘ ਜੀ ਨੇ ਉਹਨਾਂ ਨੂੰ ਉਦੋਂ ਹੀ ਆਪਣੀ ਜੇਬ 'ਚੋਂ ਸੌ ਰੁਪਏ ਦਿੱਤੇ ਤੇ ਕਿਹਾ ਕਿ ਜਾ ਕੇ ਉੱਥੇ ਸੇਵਾ ਸ਼ੁਰੂ ਕਰਵਾਓ। ਹੁਣ ਭਾਈ ਸੋਹਣ ਸਿੰਘ ਜੀ ਵਾਪਸ ਆਉਂਦੇ ਹਨ ਤੇ ਭਾਈ ਮੋਦਨ ਸਿੰਘ ਜੀ ਦੇ ਪਹਿਲਾਂ, ਜੋ ਪਹਿਲਾਂ ਇੰਡੀਅਨ ਆਰਮੀ ਦੇ ਵਿੱਚ ਹੀ ਸੀਗੇ, ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਂਦੇ ਹਨ। ਹੁਣ ਇਹਨਾਂ ਦੋਨਾਂ ਸਿੰਘਾਂ ਨੇ ਉੱਥੇ ਇੱਕ ਲੋਕਲ ਮਿਸਤਰੀ ਨੂੰ ਲਿਆ ਅਤੇ ਇੱਕ ਦਸ ਬਟਾ ਦਸ ਦਾ ਕਮਰਾ ਦੀ ਸੇਵਾ ਦਾ ਜਿਹੜਾ ਕੰਮ ਸੀ ਉਹ ਸ਼ੁਰੂ ਕਰਵਾ ਦਿੱਤਾ। ਜਦੋਂ ਇਹ ਕਮਰਾ ਬਣ ਕੇ ਤਿਆਰ ਹੋ ਗਿਆ ਸੀ, ਉਸ ਤੋਂ ਬਾਅਦ ਭਾਈ ਸੋਹਣ ਸਿੰਘ ਜੀ ਨੂੰ ਟੀ ਬੀ ਦੀ ਬਿਮਾਰੀ ਹੋ ਗਈ ਸੀ, ਜਿਸ ਕਰਕੇ ਉਹ ਕਾਫੀ ਜ਼ਿਆਦਾ ਬਿਮਾਰ ਹੋ ਗਏ ਸੀ। ਤਾਂ ਭਾਈ ਮੋਦਨ ਸਿੰਘ ਜੀ ਉਹਨਾਂ ਨੂੰ ਅੰਮ੍ਰਿਤਸਰ ਵਿਖੇ ਲੈ ਗਏ। ਉੱਥੇ ਉਹਨਾਂ ਨੇ ਸਰੀਰ ਛੱਡ ਦਿੱਤਾ, ਪਰ ਉਸ ਤੋਂ ਪਹਿਲਾਂ ਉਹਨਾਂ ਨੇ ਹੇਮਕੁੰਟ ਸਾਹਿਬ ਜੀ ਦੀ ਸਾਰੀ ਸੇਵਾ ਦਾ ਕੰਮ ਭਾਈ ਮੋਦਨ ਸਿੰਘ ਜੀ ਨੂੰ ਸੌਂਪ ਦਿੱਤਾ। ਹੁਣ ਭਾਈ ਮੋਦਨ ਸਿੰਘ ਜੀ ਨੇ ਲਗਾਤਾਰ ਹੇਮਕੁੰਟ ਸਾਹਿਬ ਜੀ ਦੀ ਇੱਕੀ ਸਾਲਾਂ ਤੱਕ ਸੇਵਾ ਕੀਤੀ ਸੀ। ਇੰਨੀ ਠੰਡ ਤੇ ਇੰਨੇ ਬਰਫੀਲੇ ਮੌਸਮ ਦੇ ਵਿੱਚ ਉਹਨਾਂ ਨੂੰ ਕੀ ਕੀ ਚੈਲੰਜਸ ਵੇਖਣੇ ਪਏ ਹੋਣਗੇ। ਗੋਬਿੰਦ ਘਾਟ ਵਿਖੇ ਉਹ ਇੱਕ ਰੁੱਖ ਤਾਂ ਤੁਸੀਂ ਦੇਖਿਆ ਹੀ ਹੋਊਗਾ ਜੋ ਅੰਦਰੋਂ ਬਿਲਕੁਲ ਖਾਲੀ ਹੈ। ਹੇਮਕੁੰਟ ਸਾਹਿਬ ਜੀ ਦੀ ਸੇਵਾ ਉਪਰੰਤ ਉਹ ਸ਼ਾਮ ਨੂੰ ਆ ਕੇ ਉਸ ਰੁੱਖ ਦੇ ਵਿੱਚ ਆਪਣਾ ਸਮਾਂ ਬਤੀਤ ਕਰਦੇ ਸੀ, ਜਿੱਥੇ ਜੰਗਲੀ ਜਾਨਵਰਾਂ ਦਾ ਡਰ ਹਰ ਸਮੇਂ ਬਣਿਆ ਰਹਿੰਦਾ ਸੀਗਾ।
ਭਾਈ ਮੋਦਨ ਸਿੰਘ ਜੀ ਰਾਤ ਨੂੰ ਉਸ ਰੁੱਖ ਦੇ ਵਿੱਚ ਹੀ ਸੌਂਦੇ ਤੇ ਸਵੇਰੇ ਉੱਠ ਕੇ ਫਿਰ ਹੇਮਕੁੰਟ ਸਾਹਿਬ ਜੀ ਦੀ ਸੇਵਾ ਦੇ ਵਿੱਚ ਲੱਗ ਜਾਂਦੇ ਸੀ। ਉਧਰੋਂ ਭਾਈ ਵੀਰ ਸਿੰਘ ਜੀ ਨੇ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦਾ ਪ੍ਰਚਾਰ ਉਸ ਸਮੇਂ ਦੀਆਂ ਅਖਬਾਰਾਂ ਤੇ ਕਿਤਾਬਾਂ ਵਿੱਚ ਕਰਨਾ ਸ਼ੁਰੂ ਕਰ ਦਿੱਤਾ, ਤਾਂ ਕਿ ਲੋਕ ਜਾਗਰਿਤ ਹੋਣ ਅਤੇ ਸੇਵਾ ਦੀ ਅਪੀਲ ਵੀ ਕੀਤੀ। ਅਤੇ ਇਸ ਤਰ੍ਹਾਂ ਕੌਮ ਨੇ ਗੁਰਦੁਆਰਾ ਸਾਹਿਬ ਦੀ ਉਸਾਰੀ ਲਈ ਮਾਇਆ ਇਕੱਠੀ ਕਰਨੀ ਸ਼ੁਰੂ ਕੀਤੀ, ਕਿਉਂਕਿ ਉਸ ਸਮੇਂ ਤੇ ਜੋਸ਼ੀ ਮਠ ਤੋਂ ਹੇਮਕੁੰਟ ਸਾਹਿਬ ਆਉਣ ਵਾਸਤੇ ਕੋਈ ਵੀ ਰਸਤਾ ਨਹੀਂ ਸੀ। ਭਾਈ ਮੋਦਨ ਸਿੰਘ ਜੀ ਦੀ ਹੀ ਅਗਵਾਈ ਹੇਠ ਉੱਨੀ ਸੌ ਪੰਤਾਲੀ ਵਿੱਚ ਗੋਬਿੰਦ ਘਾਟ ਵਾਲਾ ਸਥਾਨ ਉਸਾਰਿਆ ਗਿਆ ਅਤੇ ਉਸ ਇਤਿਹਾਸਿਕ ਰੁੱਖ ਦੇ ਨੇੜੇ ਇੱਕ ਸ਼ੈੱਡ ਪਾ ਕੇ ਲੋਕਾਂ ਦੇ ਰਹਿਣ ਵਾਸਤੇ ਗੁਜ਼ਾਰੇ ਲਾਇਕ ਥਾਂ ਬਣਾਈ ਗਈ। ਕਿਹਾ ਜਾਂਦਾ ਹੈ ਕਿ ਉੱਨੀ ਸੌ ਬਵੰਜਾ ਵਿੱਚ ਉੱਥੋਂ ਦੇ ਲੋਕਲ ਲੋਕਾਂ ਦੀ ਮਦਦ ਨਾਲ ਪਹਿਲਾ ਜੱਥਾ ਦਰਸ਼ਨ ਕਰਨ ਲਈ ਹੇਮਕੁੰਟ ਸਾਹਿਬ ਪਹੁੰਚਿਆ। ਉੱਨੀ ਸੌ ਸਤਵੰਜਾ ਵਿੱਚ ਭਾਈ ਵੀਰ ਸਿੰਘ ਜੀ ਆਪਣਾ ਸਰੀਰ ਛੱਡ ਗਏ ਸੀ ਅਤੇ ਉੱਨੀ ਸੌ ਸੱਠ ਵਿੱਚ ਭਾਈ ਮੋਦਨ ਸਿੰਘ ਜੀ ਵੀ ਆਪਣਾ ਸਰੀਰ ਛੱਡ ਗਏ ਸੀ। ਪਰ ਭਾਈ ਮੋਦਨ ਸਿੰਘ ਜੀ ਸਰੀਰ ਛੱਡਣ ਤੋਂ ਪਹਿਲਾਂ ਇੱਕ ਟਰਸਟ ਬਣਾ ਗਏ ਸੀ। ਉੱਨੀ ਸੌ ਸੱਠ ਤੋਂ ਅੱਜ ਤੱਕ ਉਹੀ ਟਰਸਟ ਇਹਨਾਂ ਸਥਾਨਾਂ ਦੀ ਦੇਖਭਾਲ ਕਰਦੀ ਹੈ। ਉੱਨੀ ਸੌ ਚੌਂਹਠ ਵਿੱਚ ਦਸ ਬਟਾ ਦਸ ਦਾ ਇੱਕ ਕਮਰ ਇੱਕ ਛੋਟੇ ਜਿਹੇ ਸਥਾਨ ਨੂੰ ਵੱਡਾ ਬਣਾਉਣ ਦਾ ਪਲਾਨ ਸ਼ੁਰੂ ਕੀਤਾ ਗਿਆ ਅਤੇ ਉੱਨੀ ਸੌ ਅਠਾਹਠ ਵਿੱਚ ਇੱਕ ਕੰਮ ਇਹ ਇਹ ਕੰਮ ਸ਼ੁਰੂ ਕੀਤਾ ਗਿਆ। ਉਦੋਂ ਹੀ ਜੋਸ਼ੀ ਮਠ ਤੋਂ ਲੈ ਕੇ ਗੁਰੂ ਗੋਬਿੰਦ ਘਾਟ ਦੇ ਬਦਰੀਨਾਥ ਵਾਲੇ ਵੱਲ ਇੱਕ ਪੱਕੀ ਸੜਕ ਬਣ ਗਈ ਤੇ ਆਉਣਾ ਜਾਣਾ ਪਹਿਲਾਂ ਤੋਂ ਸੌਖਾ ਹੋ ਗਿਆ। ਫਿਰ ਅੱਗੇ ਲੋਕਲ ਲੋਕਾਂ ਦੀ ਮਦਦ ਨਾਲ ਹੌਲੀ ਹੌਲੀ ਰਾਹ ਬਣ ਬਣਾਉਣੇ ਸ਼ੁਰੂ ਕਰ ਦਿੱਤੇ ਗਏ। ਉੱਨੀ ਸੌ ਅਠਾਹਠ ਤੋਂ ਹੀ ਜੋ ਤੁਸੀਂ ਅੱਜ ਹੇਮਕੁੰਟ ਸਾਹਿਬ ਦੇ ਬਿਲਡਿੰਗ ਦੇਖਦੇ ਹੋ, ਇਹਦੀ ਬਣਤਰ ਸ਼ੁਰੂ ਹੋ ਗਈ ਸੀ ਤੇ ਇਸ ਦੀ ਜੋ ਛੱਤ ਹੈ ਉਹ ਹਰ ਇੱਕ ਮੌਸਮ ਨੂੰ ਝੇਲ ਸਕਦੀ ਹੈ। ਤਾਂ ਇਸ ਪ੍ਰਕਾਰ ਸਿੰਘਾਂ ਨੇ ਇਸ ਧਾਰਮਿਕ ਸਥਾਨ ਦੀ ਖੋਜ ਕੀਤੀ। ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਬਹੁਤ ਵਧੀਆ ਲੱਗੀ ਹੋਊਗੀ ਤੇ ਵੀਡੀਓ ਸਾਰੀ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।